Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
13 ਅਪ੍ਰੈਲ 1919 ਨੂੰ Jalianwala Bagh ਦੇ ਵਿੱਚ ਹੋਏ ਖੂਨੀ ਸਾਕੇ ਦੀ ਯਾਦਗਾਰ ਇੱਕ Amritsar ਦੇ ਰਣਜੀਤ ਐਵਨਿਊ ਦੇ ਰੋਜ਼ ਗਾਰਡਨ ਦੇ ਵਿੱਚ ਬਣਾਈ ਗਈ ਸੀ। ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ 2017 ਦੇ ਵਿੱਚ ਆਈ, ਉਸ ਵੇਲੇ ਇਸ ਜਗ੍ਹਾ ਤੇ ਉਸ ਸਾਕੇ ਦੀ ਯਾਦਗਾਰ ਬਣਾਈ ਗਈ ਸੀ। ਹਾਲਾਂਕਿ ਉਸ ਯਾਦਗਾਰ ਨੂੰ ਸੰਭਾਲ ਕੇ ਰੱਖਣਾ ਉਸ ਤੋਂ ਬਾਅਦ ਸਰਕਾਰਾਂ ਦਾ ਕੰਮ ਸੀ, ਲੇਕਿਨ ਹਾਲਾਤ ਕੀ ਹੈ, ਕਿਉਂਕਿ ਹੁਣ ਫੇਰ 13 ਅਪ੍ਰੈਲ 1919 ਦੇ ਖੂਨੀ ਸਾਕੇ ਨੂੰ ਹਜ਼ਾਰਾਂ ਜਿਹੜੇ ਪਰਯਟਕ ਹੈ ਉਹ ਲੋਕਾਂ ਨੂੰ ਸ਼ਰਧਾਂਜਲੀ ਦੇਣ ਪੁੱਜਣਗੇ। ਸਭ ਤੋਂ ਪਹਿਲਾਂ ਉਸ ਯਾਦਗਾਰ ਦੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ। ਇਸ ਜਗ੍ਹਾ ਤੇ ਤੁਸੀਂ ਦੇਖ ਸਕਦੇ ਹੋ ਕਿ Jalianwala Bagh ਸ਼ਤਾਬਦੀ ਸਮਾਰਕ ਦਾ ਨੀਂਹ ਪੱਥਰ 25 ਜਨਵਰੀ 2021 ਨੂੰ ਕੈਪਟਨ ਅਮਰਿੰਦਰ ਸਿੰਘ, ਕਿਉਂਕਿ 2017 ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆਈ ਸੀ, ਕਾਂਗਰਸ ਦੀ ਸਰਕਾਰ ਸੀ। ਹਾਲਾਂਕਿ 2022 ਦੇ ਵਿੱਚ ਸਰਕਾਰ ਜ਼ਰੂਰ ਗਈ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਲੇਕਿਨ ਹਾਲਾਤ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। 25 ਜਨਵਰੀ 2021 ਨੂੰ ਇਸ ਦਾ ਸ਼ੁਭਾਰੰਭ ਕੀਤਾ ਗਿਆ ਸੀ, ਲੇਕਿਨ ਹੁਣ ਤੁਸੀਂ ਦੇਖ ਸਕਦੇ ਹੋ ਕਿ ਯਾਦਗਾਰ ਜ਼ਰੂਰ ਬਣਾਈ ਗਈ ਸੀ, ਲੇਕਿਨ ਉਸ ਨੂੰ ਕਿੰਨਾ ਸੰਭਾਲ ਕੇ ਰੱਖਿਆ ਗਿਆ ਹੈ, ਉਹ ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਟਾਈਲਾਂ ਲਗਾਈਆਂ ਗਈਆਂ ਸੀ, ਉਹ ਟਾਈਲਾਂ ਪੂਰੀ ਤਰ੍ਹਾਂ ਨਾਲ ਟੁੱਟ ਚੁੱਕੀਆਂ ਵਾ। ਸ਼ਹੀਦਾਂ ਦਾ ਜਿੱਥੇ ਸਾਰਣੀ ਲਿਖੀ ਹੈ, ਜਿਨ੍ਹਾਂ ਦੇ ਨਾਮ ਤੁਹਾਨੂੰ ਉਹ ਵੀ ਤਸਵੀਰਾਂ ਦਿਖਾਵਾਂਗੇ। ਜਿਸ ਜਗ੍ਹਾ ਤੇ ਸ਼ਹੀਦਾਂ ਦੇ ਨਾਮ ਲਿਖੇ ਹੈ, ਉਹ ਵੀ ਟੁੱਟ ਚੁੱਕੇ ਆ। ਹਾਲਾਂਕਿ ਕੁਝ ਜਿਹੜੀਆਂ ਲਾਈਟਾਂ ਲੱਗੀਆਂ ਸੀ, ਉਹ ਚੋਰ ਜ਼ਰੂਰ ਲੈ ਗਏ ਆ ਇਸ ਜਗ੍ਹਾ ਤੇ, ਕਿਉਂਕਿ ਇਸ ਜਗ੍ਹਾ ਨੂੰ ਸੰਭਾਲ ਕੇ ਰੱਖਣਾ ਸਰਕਾਰਾਂ ਦੀ ਜ਼ਿੰਮੇਵਾਰੀਆਂ ਸੀ। ਸੋ ਇਸ ਜਗ੍ਹਾ ਤੇ ਤੁਸੀਂ ਦੇਖ ਸਕਦੇ ਹੋ ਕਿ ਟਾਇਲ ਜਿਹੜੀ ਲੱਗੀ ਹੈ, ਉਹ ਟਾਇਲ ਵੀ ਇਸ ਜਗ੍ਹਾ ਤੋਂ ਲੱਥ ਚੁੱਕੀ ਹੈ। ਲਾਈਟਾਂ ਜਿਹੜੀਆਂ ਲੱਗੀਆਂ ਸੀ, ਲਾਈਟਾਂ ਵੀ ਟੁੱਟ ਚੁੱਕੀਆਂ ਵਾ, ਚੋਰ ਲੈ ਗਏ ਆ। ਸੋ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਇਹ ਉਸ ਜਗ੍ਹਾ ਵਾ ਜਿੱਥੇ ਹਰ 13 ਅਪ੍ਰੈਲ 1919 ਨੂੰ ਹਰ ਸਾਲ ਸ਼ਹੀਦਾਂ ਨੂੰ ਯਾਦ ਕੀਤਾ ਜਾਂਦਾ, ਸ਼ਰਧਾਂਜਲੀ ਦਿੱਤੀ ਜਾਂਦੀ ਹੈ, ਜਾਂ ਕੋਈ ਕੇਂਦਰ ਤੋਂ ਮੰਤਰੀ ਜਾਂ ਕੋਈ ਪੰਜਾਬ ਦੇ ਅਗਰ ਕੈਬਨਿਟ ਮੰਤਰੀ ਆਉਂਦੇ ਆ ਤਾਂ ਸਭ ਤੋਂ ਪਹਿਲਾਂ ਉਸ ਜਗ੍ਹਾ ਤੇ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਲਈ ਜ਼ਰੂਰ ਪੁੱਜਦੇ ਆ। ਲੇਕਿਨ ਅੱਜ ਦੇ ਹਾਲਾਤ ਉਹ ਤੁਸੀਂ ਦੇਖ ਸਕਦੇ ਹੋ ਕਿ ਹਾਲਾਤ, ਸ਼ਰਧਾਂਜਲੀ ਜ਼ਰੂਰ ਦਿੱਤੀ ਜਾਂਦੀ ਹੈ, ਯਾਦ ਜ਼ਰੂਰ ਕੀਤਾ ਜਾਂਦਾ, ਲੇਕਿਨ ਅੱਜ ਵੀ ਸ਼ਹੀਦਾਂ ਨੂੰ ਜਿਹੜੀ ਸਾਂਭ ਸੰਭਾਲ, ਜਿਹੜੀ ਉਹਨਾਂ ਦੀ ਯਾਦਗਾਰ ਦੀ ਸਾਂਭ ਸੰਭਾਲ ਰੱਖਣੀ ਸੀ, ਉਹ ਸਾਂਭ ਸੰਭਾਲ ਦੀ ਤੁਸੀਂ ਦੇਖ ਸਕਦੇ ਹੋ ਇਸ ਜਗ੍ਹਾ ਤੇ ਗੰਦ ਜ਼ਰੂਰ ਨਜ਼ਰ ਆ ਰਿਹਾ। ਉਸ ਜਗ੍ਹਾ ਤੇ ਉਸ ਦੇ ਸਾਹਮਣੇ ਜ਼ਰੂਰ ਲਿਖਿਆ ਹੋਇਆ ਹੈ, ਇਹ ਯਾਦਗਾਰ Jalianwala Bagh ਦੇ ਵਿੱਚ ਹੋਏ ਕਤਲੇਆਮ ਦੀ 100ਵੀਂ ਵਰ੍ਹੇਗੰਢ ਤੇ ਉਹਨਾਂ ਨੂੰ ਸ਼ਹੀਦਾਂ ਨੂੰ ਸਮਰਪਿਤ ਹੈ, ਜਿਨ੍ਹਾਂ ਨੇ 13 ਅਪ੍ਰੈਲ 1919 ਨੂੰ Vaisakhi ਵਾਲੇ ਦਿਨ ਆਪਣੀ ਜਾਨਾਂ ਤਾਨਾਸ਼ਾਹ ਬ੍ਰਿਟਿਸ਼ ਰਾਜ ਦੇ ਜ਼ਾਲਮ ਹੱਥਾਂ ਵਿੱਚ ਗਵਾਈਆਂ। ਸੋ ਸਮਾਜ ਸੇਵੀ ਸਾਡੇ ਨਾਲ ਮੌਜੂਦ ਹੈ, ਅਸੀਂ ਗੱਲ ਕਰਾਂਗੇ। ਰਮਨ ਜੀ, ਇਸ ਯਾਦਗਾਰ ਬਣਾਈ ਗਈ ਸੀ, ਸ਼ਹੀਦਾਂ ਨੂੰ ਯਾਦ ਕੀਤਾ ਜਾਂਦਾ ਹਰ ਸਾਲ 13 ਅਪ੍ਰੈਲ 1919 ਨੂੰ। ਲੇਕਿਨ ਯਾਦਗਾਰ ਦੀ ਸਾਂਭ ਸੰਭਾਲ, ਕੈਪਟਨ ਸਾਹਿਬ ਨੇ ਤੇ ਯਾਦਗਾਰ ਬਣਾਤੀ, ਲੇਕਿਨ ਸਾਂਭ ਸੰਭਾਲ ਕਰਨਾ ਕਿਸ ਦੀ ਜ਼ਿੰਮੇਵਾਰੀ ਹੈ?
ਦੇਖੋ ਅਮਿਤ ਜੀ, ਇੱਕ ਬੜੀ ਦੁਖਦਾਈ ਔਰ ਨਦਾਮਤ, ਸ਼ਰਮਿੰਦਗੀ ਦਾ ਬਾਇਸ ਬਣਾਉਣ ਵਾਲੀ ਇਹ ਹਾਲਾਤ ਹੈ ਇਸ ਵੇਲੇ ਇਸ ਮੈਮੋਰੀਅਲ ਦੇ, ਜਿਹੜਾ ਕਿ Jalianwala Bagh ਸਾਕਾ ਦੇ ਉੱਪਰ ਜਿਹੜਾ ਮੈਸੇਕਰ ਹੋਇਆ ਸੀ ਬੜਾ ਵੱਡਾ, ਨਿਰਦੋਸ਼ ਲੋਕਾਂ ਨੂੰ, ਉਹ ਕਿਸੇ ਵੀ ਮਜ਼ਹਬ ਨਾਲ ਸੰਬੰਧਿਤ ਹੋਣ, ਸਿੱਖ ਹੋਣ, ਹਿੰਦੂ ਹੋਣ, ਪਾਰਸੀ ਹੋਣ, ਜੈਨ ਹੋਣ, ਮੁਸਲਿਮ ਹੋਣ, ਕਿਸੇ ਵੀ ਤਬਕੇ ਦੇ ਨਾਲ ਸੰਬੰਧਿਤ, ਧਰਮ ਦੇ ਨਾਲ ਸੰਬੰਧਿਤ ਲੋਕਾਂ ਦੇ ਨਾਲ ਤਸ਼ੱਦਦ ਹੋਈ ਸੀ, ਉਹਨਾਂ ਦਾ ਕਤਲੇਆਮ ਹੋਇਆ ਸੀ। ਉਸ ਦੀ ਯਾਦਗਾਰ ਦੇ ਰੂਪ ਦੇ ਵਿੱਚ ਇਹ ਮੈਮੋਰੀਅਲ ਰਣਜੀਤ ਐਵਨਿਊ ਦੇ ਆਨੰਦ ਅੰਮ੍ਰਿਤ ਪਾਰਕ ਵਿੱਚ ਬਣਾਇਆ ਗਿਆ ਸੀ, ਜਿਹਦੇ ਕਰੀਬ ਏਰੀਆ 4490 ਸਕੁਆਇਰ ਮੀਟਰ ਸੀ। ਉਹ 3.5 ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹ ਮਿਊਜ਼ੀਅਮ ਕੈਪਟਨ ਅਮਰਿੰਦਰ ਸਿੰਘ ਵੱਲੋਂ ਬਣਾਇਆ ਗਿਆ ਸੀ। ਔਰ ਜਿਹੜੀ ਸੂਚੀ ਤੁਸੀਂ ਆਪਣਾ ਕੈਮਰਾ ਸਕਰੀਨ ਤੇ ਦਿਖਾਈ ਹੈ, ਉਹ ਸੂਚੀ ਕਰੀਬ 488 ਦੇ ਕਰੀਬ ਉਹਨਾਂ ਸੂਰਵੀਰ ਬਹਾਦਰਾਂ ਦੀ, ਜਿਨ੍ਹਾਂ ਨੇ ਮਾਰਟਿਰਸ ਦੀ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦਾ ਤਿਆਗ ਦੇ ਦਿੱਤਾ ਸੀ, ਬਲੀਦਾਨ ਦੇ ਦਿੱਤਾ ਸੀ ਫਰੀਡਮ ਸਟਰਗਲ ਦੇ ਟਾਈਮ ਦੇ ਉੱਤੇ Jalianwala Bagh ਸਮਾਰਕ ਦੇ ਉੱਤੇ। ਔਰ ਉੱਥੇ ਦੁਬਾਰਾ ਜਦੋਂ ਇਹ ਸਮਾਰਕ ਉਹਨਾਂ ਦੀ ਯਾਦ ਦੇ ਵਿੱਚ ਬਣਾਇਆ ਗਿਆ, ਪਰ ਤੁਸੀਂ ਇਹਦੇ ਤਰਸਯੋਗ ਹਾਲਾਤ ਇਸ ਵੇਲੇ ਦੇਖ ਸਕਦੇ ਹੋ ਕਿ ਸਾਹਮਣੇ ਹਰ ਚੀਜ਼, ਜਿਹੜੀ ਸੂਚੀ ਵੀ ਲੱਗੀ ਹੈ ਸ਼ਹੀਦਾਂ ਦੇ ਨਾਮ ਦੀ, ਉਹਨਾਂ ਦੀ ਕਿਸ ਤਰ੍ਹਾਂ ਬੇਕਦਰੀ ਹੋ ਰਹੀ ਹੈ, ਕਿਸ ਤਰ੍ਹਾਂ ਬੇਹੁਰਮਤੀ ਹੋ ਰਹੀ ਹੈ, ਉਹਨਾਂ ਨੂੰ ਕਿਸ ਤਰ੍ਹਾਂ ਬੇਅਦਬੀ ਦੇ ਰੂਪ ਦੇ ਵਿੱਚ ਇੱਥੇ ਸਾਹਮਣੇ ਸਾਡੇ ਨਜ਼ਰ ਆ ਰਿਹਾ। ਔਰ ਜੇ ਕੋਈ ਅੰਤਰਰਾਸ਼ਟਰੀ ਪੱਧਰ ਤੇ ਕੋਈ ਟੂਰਿਸਟ, ਕੋਈ ਪਿਲਗ੍ਰਿਮ, ਕੋਈ ਸ਼ਰਧਾਲੂ ਇਹਨਾਂ ਨੂੰ ਨਤਮਸਤਕ ਹੋਣ ਜੇ ਇੱਥੇ ਆ ਜਾਏ, ਤੇ ਕਿੰਨੀ ਬਦਨਸੀਬੀ ਹੈ ਸਾਡੀ ਕਿ ਕਿੰਨੀ ਮਾੜੀ ਛਵੀ, ਇਮੇਜ ਸਾਡੀ ਇਸ ਵੇਲੇ ਜਾ ਰਹੀ ਹੈ। ਔਰ ਜਨਵਰੀ 25, 2021 ਨੂੰ ਇਹ ਇੰਡੀਪੈਂਡੈਂਸ ਡੇ 75ਵੇਂ ਦੇ ਉੱਤੇ ਸਮਰਪਿਤ ਲੋਕਾਂ ਨੂੰ ਕਰਨ ਦੀ ਗੱਲ ਕਰ ਦਿੱਤੀ ਗਈ ਸੀ, ਪਰ ਤੁਸੀਂ ਅੱਜ ਵੇਖ ਲਓ ਕਿ ਇੰਨੀ ਬਦਨਸੀਬੀ ਆ ਇਹਨਾਂ ਸ਼ਹੀਦਾਂ ਦੀ। ਸਾਡਾ ਮਾਣ ਸਤਿਕਾਰ ਤੇ ਇਹ ਆ ਇਹਨਾਂ ਸ਼ਹੀਦਾਂ ਵਾਸਤੇ ਕਿ ਉਸ ਤੋਂ ਬਾਅਦ 2021 ਤੋਂ ਬਾਅਦ ਇੱਕ ਵੀ ਵਾਰ ਇੱਥੇ ਕਦੀ ਪ੍ਰੋਗਰਾਮ ਸਰਕਾਰੀ ਜਾਂ ਪ੍ਰਾਈਵੇਟ ਕੋਈ ਉਲੀਕਿਆ ਨਹੀਂ ਗਿਆ, ਸ਼ਹੀਦਾਂ ਨੂੰ ਯਾਦ ਹੀ ਨਹੀਂ ਕੀਤਾ ਗਿਆ। ਸੋ ਇਸ ਕਰਕੇ ਉਦੋਂ ਵੀ 29 ਦੇ ਕਰੀਬ ਫੈਮਿਲੀ ਮੈਂਬਰਸ ਇਹਨਾਂ ਸ਼ਹੀਦਾਂ ਦੇ ਉਹਨਾਂ ਦੀ ਯਾਦਗਾਰ ਦੇ ਵਿੱਚ ਆਇਡੈਂਟੀਫਾਈ ਕਰਕੇ ਕੈਪਟਨ ਅਮਰਿੰਦਰ ਸਿੰਘ ਨੇ ਉਦੋਂ ਉਹਨਾਂ ਨੂੰ ਮਾਨ ਸਨਮਾਨ ਤਾਂ ਦਿੱਤਾ ਸੀ ਔਰ ਰਿਸਰਚ ਵੀ ਹੋਈ ਸੀ, ਆਇਡੈਂਟੀਫਾਈ ਕੀਤੇ ਗਏ ਸੀ। ਔਰ ਇਸ ਜ਼ੁਲਮ ਦੇ ਉੱਪਰ, ਇਸ ਜ਼ਬਰ ਦੇ ਉੱਪਰ ਜਦੋਂ ਕਰੀਬ 1650 ਦੇ ਕਰੀਬ ਬ੍ਰਿਟਿਸ਼ ਫੋਰਸਸ ਨੇ ਮਜ਼ਲੂਮਾਂ ਦੇ ਉੱਪਰ ਗੋਲੀਆਂ ਚਲਾਈਆਂ ਸੀ, ਜਿਨ੍ਹਾਂ ਦੀ ਤਾਦਾਦ ਹਜ਼ਾਰਾਂ ਤੋਂ ਉੱਪਰ ਦੱਸੀ ਜਾਂਦੀ ਹੈ ਕਿ ਕਤਲ ਹੋ ਗਏ ਸੀ ਔਰ 1500 ਤੋਂ ਪਲੱਸ 2000 ਦੇ ਕਰੀਬ ਇੰਜਰਡ ਹੋ ਗਏ ਸੀ। ਔਰ ਮੈਂ ਆਪ ਜੀ ਨੂੰ ਇਹ ਵੀ ਬਿਆਨ ਕਰ ਦਵਾਂ ਕਿ ਸਭ ਤੋਂ ਇੰਪੋਰਟੈਂਟ, ਜੇ ਸਾਡੇ ਲੋਕ ਸ਼ਹੀਦਾਂ ਦਾ ਸਤਿਕਾਰ ਸਨਮਾਨ ਨਹੀਂ ਕਰ ਰਹੇ, ਪਰ ਹੋਰ ਲੋਕ ਵਿਦੇਸ਼ਾਂ ਦੇ ਵਿੱਚ ਅੱਜ ਵੀ ਇਹਨਾਂ ਮੈਮੋਰੀਅਲਸ ਦੀ ਬਹੁਤ ਵੱਡੀ ਗੂੰਜ ਆ। ਔਰ 488, ਮੈਂ ਅੱਗੇ ਹੀ ਅਰਜ਼ ਕੀਤਾ ਕਿ ਇਹ ਜਿਹੜੀ ਲਿਸਟ ਤੁਸੀਂ ਹੁਣ ਦੇਖ ਪਾ ਰਹੇ ਹੋ, 488 ਦੇ ਕਰੀਬ ਇਹ ਲਿਸਟ ਇੱਥੇ ਨਾਮ ਉਕਾਰੇ ਗਏ ਨੇ ਔਰ ਹਰ ਪਾਸੇ ਇਹ ਲਿਸਟ ਟੁੱਟ ਗਈ ਆ, ਭੱਜ ਗਈ ਆ ਔਰ ਬਹੁਤ ਸ਼ਰਮਿੰਦਗੀ ਦਾ ਬਾਇਸ ਸਾਨੂੰ ਇਹ ਬਣਾ ਰਹੀ ਹੈ। ਤੁਸੀਂ ਆਪ ਦੇਖੋ ਕਿ ਇੰਨਾ ਪੈਸਾ ਖਰਚ ਕਰਕੇ ਮੈਮੋਰੀਅਲ ਬਣਾਇਆ ਗਿਆ ਹੋਵੇ ਔਰ ਉਸ ਵੇਲੇ ਦਾ Department of Culture Affairs, Architectural and PWD ਨੇ ਇਹ ਪਾਰਕ ਨੂੰ ਡਿਜ਼ਾਈਨ ਕੀਤਾ ਹੋਵੇ, ਪਰ ਉਸ ਤੋਂ ਬਾਅਦ ਇੱਕ ਵੀ ਸਰਕਾਰੀ ਪ੍ਰੋਗਰਾਮ ਸਮਾਗਮ ਇੱਥੇ ਨਾ ਹੋਇਆ ਹੋਵੇ। ਸੋ ਇਹ ਬਹੁਤ ਹੀ ਤਰਾਸਦੀ ਵਾਲੀ ਗੱਲ ਆ, ਦੁੱਖ ਵਾਲੀ ਗੱਲ ਆ ਔਰ ਉਹਨਾਂ ਦੇ ਪਰਿਵਾਰਕ ਜੀਆਂ ਨੂੰ ਜਿਹੜੇ ਸ਼ਹੀਦ ਹੋਏ ਆ, ਉਹਨਾਂ ਦੀ ਵੀ ਸਾਰ ਨਹੀਂ ਕਿਸੇ ਨੇ ਲਈ, ਪੁੱਛਗਿੱਛ ਕਿਸੇ ਨੇ ਨਹੀਂ ਕੀਤੀ। ਆਸੇ-ਪਾਸੇ ਤੁਸੀਂ ਦੇਖ ਸਕਦੇ ਹੋ ਕਿ ਗੰਦਗੀ ਦਾ ਮਾਹੌਲ ਆ, ਆਸੇ-ਪਾਸੇ ਗੰਦਗੀ ਆ, ਕੋਈ ਗ੍ਰੀਨ ਬੈਲਟ ਨੂੰ ਮੇਨਟੇਨ ਨਹੀਂ ਕੀਤਾ ਗਿਆ ਔਰ ਜਿਹੜਾ ਅੰਗਰੇਜ਼ਾਂ ਨੇ ਤੇ ਜ਼ਬਰ ਦੀ ਪਾਲਿਸੀ ਨੂੰ ਜਿਹੜਾ ਇੰਪਲੀਮੈਂਟ ਕੀਤਾ ਸੀ ਔਰ ਜਿਹੜਾ ਹਾਦਸਾ ਹੈ ਸਾਡੇ ਦੇਸ਼ ਦੇ ਲੋਕਾਂ ਦੇ ਨਾਲ, ਉਹਨਾਂ ਲੋਕਾਂ ਦੇ ਨਾਲ ਜਿਨ੍ਹਾਂ ਨੇ ਆਪਣੀ ਜਾਨ ਕੁਰਬਾਨ ਕਰ ਦਿੱਤੀ ਸਾਡੀ ਆਜ਼ਾਦੀ ਲਈ, ਉਹਨਾਂ ਨੂੰ ਅਸੀਂ ਕੀ ਸਨਮਾਨ ਸਤਿਕਾਰ ਦੇ ਰਹੇ ਹਾਂ, ਇਹ ਤੁਸੀਂ ਆਪ ਹੀ ਇਸ ਗੱਲ ਤੋਂ ਅੰਦਾਜ਼ਾ ਲਗਾ ਸਕਦੇ ਹੋ।
ਕੀ ਲੱਗਦਾ ਹੈ ਕਿ ਸਰਕਾਰਾਂ ਦਾ ਕੰਮ ਖਤਮ ਹੋ ਜਾਂਦਾ ਹੈ ਜਦੋਂ ਇੱਕ ਸਰਕਾਰ ਵਾਅਦਾ ਕਰਦੀ ਹੈ ਯਾਦਗਾਰ ਬਣਾਵਾਂਗੇ, ਲੇਕਿਨ ਉਸ ਯਾਦਗਾਰ ਦੀ ਸਾਂਭ ਸੰਭਾਲ ਕਰਨਾ ਕਿਹਦਾ ਕੰਮ ਹੈ? ਉਹ ਵੀ ਤਾਂ ਸਰਕਾਰਾਂ ਦਾ ਕੰਮ ਹੈ।
ਦੇਖੋ, ਸਰਕਾਰਾਂ ਦਾ ਕੰਮ ਹੈ, ਪਰ ਸਾਡੀ ਤਰਾਸਦੀ ਆ। ਤੁਸੀਂ ਦੇਖੋ, ਯੂਕੇ ਦੇ ਵਿੱਚ ਜਦੋਂ ਵੀ ਹੁਣ 106ਵੀਂ ਐਨੀਵਰਸਰੀ ਇਸ ਵਾਰ 13 ਅਪ੍ਰੈਲ ਨੂੰ Jalianwala Bagh ਦੀ ਆਉਣੀ ਆ, ਮੈਸੇਕਰ ਦੀ ਆਉਣੀ ਆ, ਤੇ ਯੂਕੇ ਦੇ ਹਾਊਸ ਆਫ ਕਾਮਨਸ ਦੇ ਵਿੱਚ, ਉਹਨਾਂ ਦੀ ਸੰਸਦ ਦੇ ਵਿੱਚ ਵੀ ਇਹਦੀ ਗੂੰਜ ਉੱਠਣੀ ਸ਼ੁਰੂ ਹੋ ਗਈ ਆ। ਉੱਥੋਂ ਦੇ ਮੈਂਬਰ ਪਾਰਲੀਮੈਂਟ ਜਿਹੜੇ ਆ ਬੌਬ ਬਲੈਕਮੈਨ, ਉਹਨਾਂ ਨੇ ਤਾਂ ਕਲੀਅਰਲੀ ਇੱਕ ਬਿਆਨ ਜਾਰੀ ਕੀਤਾ। ਉਹਨਾਂ ਨੇ ਕਿਹਾ ਕਿ ਜਿਹੜੀ ਯੂਕੇ ਗਵਰਨਮੈਂਟ ਆ, ਉਹ ਜਿਹੜਾ Jalianwala Bagh ਮੈਸੇਕਰ ਹੋਇਆ, ਉਹਦੇ ਵਾਸਤੇ ਇੱਕ ਜਿਹੜੀ ਐਟਰੋਸਿਟੀ ਲੋਕਾਂ ਦੇ ਕੀਤੀ ਗਈ, ਤਸ਼ੱਦਦ ਕੀਤਾ ਗਿਆ, ਉਹਦੇ ਵਾਸਤੇ ਯੂਕੇ ਗਵਰਨਮੈਂਟ ਅਫੀਸ਼ੀਅਲ ਤੌਰ ਦੇ ਉੱਤੇ ਬ੍ਰਿਟਿਸ਼ ਅੰਪਾਇਰ ਦੀ ਉਸ ਸਮੇਂ ਦੀ ਕਾਰਕਰਦਗੀ ਲਈ ਮਾਫੀ ਮੰਗੇ। ਇਹ ਉਹਨਾਂ ਨੇ ਇਹ ਗੱਲ ਕੀਤੀ ਹੈ ਕਿ ਬਹੁਤ ਕਲੀਅਰਲੀ ਅਪੋਲੋਜੀ ਵੀ ਸਰਕਾਰ ਕਰੇ ਔਰ ਇਦਾਂ ਦੀ ਰੋਂਗ ਡੂਇੰਗ ਵਾਸਤੇ ਰੀਮੋਰਸ ਕਰੇ, ਪਛਤਾਵਾ ਵਿਅਕਤ ਕਰੇ, ਅਫੀਸ਼ੀਅਲੀ ਬਿਆਨ ਜਾਰੀ ਕਰੇ।
ਹਾਂਜੀ, ਅੱਜ ਵੀ ਅਸੀਂ ਅਗਰ ਗੱਲ ਕਰੀਏ ਤੇ ਕੈਪਟਨ ਅਮਰਿੰਦਰ ਸਿੰਘ ਨੇ ਜਦੋਂ ਸਰਕਾਰ ਸੀ ਉਹਨਾਂ ਦੀ 2017 ਦੇ ਵਿੱਚ ਆਈ ਤੇ 2021 ਦੇ ਵਿੱਚ ਉਹਨਾਂ ਨੇ ਯਾਦਗਾਰ ਬਣਾਈ, ਲੇਕਿਨ ਇਸ ਬਾਰੇ ਲੋਕਾਂ ਨੂੰ ਬਹੁਤ ਘੱਟ ਪਤਾ ਵਾ। ਜਿਹੜੇ ਪਰਯਟਕ ਆਉਂਦੇ ਆ ਹਰ ਰੋਜ਼ Amritsar ਦੇ ਵਿੱਚ ਲੱਖ ਤੋਂ 1.25 ਲੱਖ, ਉਹ Jalianwala Bagh ਹੀ ਜਾਂਦੇ ਆ, ਬਲਕਿ ਇਸ ਜਗ੍ਹਾ ਤੇ ਉਹਨਾਂ ਨੂੰ ਪਤਾ ਵੀ ਨਹੀਂ ਹੈ। ਕਿ ਲੱਗਦਾ ਸੀ ਕਿ ਇਹਨਾਂ ਨੂੰ ਬਣਾਉਣ ਲੱਗਿਆ ਜਾਗਰੂਕ ਲੋਕਾਂ ਨੂੰ ਕਰਨਾ ਚਾਹੀਦਾ ਸੀ, ਇਸ ਦਾ ਸਾਰਾ ਜਿਹੜਾ ਵਿਭਾਗ ਹੈ, ਟੂਰਿਸਟ ਵਿਭਾਗ ਹੈ, ਉਹਨਾਂ ਨੂੰ ਲੋਕਾਂ ਤੱਕ ਇਹ ਗੱਲ ਪਹੁੰਚਾਉਣੀ ਚਾਹੀਦੀ ਸੀ।
ਦੇਖੋ, ਸਰਕਾਰਾਂ ਦੀ ਬਹੁਤ ਵੱਡੀ ਕਮੀ ਖਾਮੀ ਰਹੀ ਹੈ। ਉਹ ਕਹਿੰਦੇ ਨਾ ਕਿ हर ज़ुल्म की तौफीक है, ज़ालिम की वरासत, मज़लूम के हिस्से में तसल्ली ना दिलासा। ਤੁਸੀਂ ਮਜ਼ਲੂਮ ਜਿਨ੍ਹਾਂ ਨੇ ਜਾਨਾਂ ਗਵਾ ਲਈਆਂ, ਜਿਨ੍ਹਾਂ ਦੇ ਪਰਿਵਾਰਾਂ ਨੂੰ ਇੱਥੇ ਸਨਮਾਨਿਤ ਕੀਤਾ ਗਿਆ, ਉਹਨਾਂ ਦੀ ਮਨੋਦਸ਼ਾ ਇਹ ਸਾਰੇ ਸਿਸਟਮ ਨੂੰ ਵੇਖ ਕੇ ਕੀ ਹੋਊਗੀ? ਤੁਸੀਂ ਸਰਕਾਰਾਂ ਦੀ ਗੱਲ ਕਰ ਦਿੱਤੀ ਆ। ਉਹ ਕਹਿੰਦੇ ਨਾ ਕਿ दुश्मन तो बहर तौर थे दुश्मन, तुमने भी फराहम ना किया पानी ज़रा सा। ਇੱਥੋਂ ਭਾਵ ਆ ਕਿ ਜਿਹੜੇ ਲੋਕਾਂ ਨੇ ਸਾਡੇ ਵਿਦੇਸ਼ਾਂ ਦੀ ਧਰਤੀ ਦੇ ਉੱਤੇ ਯੂਕੇ ਦੀ ਪਾਰਲੀਮੈਂਟ ਦੇ ਵਿੱਚ ਇਹ ਗੱਲਾਂ ਹੋ ਰਹੀਆਂ ਕਿ ਮਾਫੀ ਮੰਗੋ, ਪਛਤਾਵਾ ਵਿਅਕਤ ਕਰੋ, ਪਰ ਸਾਡੇ ਲੋਕ ਜਿਨ੍ਹਾਂ ਵਾਸਤੇ, ਜਿਨ੍ਹਾਂ ਦੇ ਲਈ ਇਹ ਸਾਰੇ ਉਪਰਾਲੇ ਕੀਤੇ ਆ, ਉਹਨਾਂ ਦੇ ਹਾਲਾਤ ਤੁਸੀਂ ਆਪ ਦੇਖ ਲਓ। ਕੋਈ ਸਤਿਕਾਰ ਸਨਮਾਨ ਇਹਨਾਂ ਨੂੰ ਨਹੀਂ ਦੇ ਰਿਹਾ। ਮੇਰਾ ਇਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਵੀ ਰੋਸ਼ ਆ ਕਿ ਜੋ ਉਹ 29 ਦੇ ਕਰੀਬ ਉਦੋਂ ਪਰਿਵਾਰਕ ਮੈਂਬਰ ਕੈਪਟਨ ਅਮਰਿੰਦਰ ਸਿੰਘ ਨੇ ਇੱਥੇ ਸਨਮਾਨਿਤ ਕੀਤੇ ਸੀ, ਉਹ ਵਿਚਾਰਿਆਂ ਨੇ ਕਦੀ ਆ ਕੇ ਇੱਥੋਂ ਦੀ ਸਾਰ ਲਈ, ਕਦੀ ਆਵਾਜ਼ ਬੁਲੰਦ ਕੀਤੀ ਹੈ ਕਿ ਇੱਥੋਂ ਸਿਸਟਮ ਠੀਕ ਕੀਤੇ ਜਾਣ? ਔਰ ਮੈਂ ਇਹ ਵੀ ਆਪ ਜੀ ਨੂੰ ਦੱਸ ਦੇਵਾਂ ਕਿ ਜਿਹੜੇ ਪੰਜ ਪਿਲਰਸ ਸਾਹਮਣੇ ਬਣਾਏ ਗਏ ਆ ਉਹਨਾਂ ਦੀ ਯਾਦ ਦੇ ਵਿੱਚ, ਉਹ ਵੀ ਸਾਡੇ ਪ੍ਰਾਈਮ ਸੈਕਰੀਫਾਈਸ ਨੂੰ ਬਿਆਨ ਕਰਦੇ ਆ। ਪੰਜ ਪਿਲਰਸ ਤੋਂ ਭਾਵ ਇਹ ਆ ਕਿ ਸਭ ਤੋਂ ਛੋਟਾ ਜਿਹੜਾ ਉਹ ਬੱਚੇ ਵਾਸਤੇ ਆ, ਉਸ ਤੋਂ ਬਾਅਦ ਮਿਡਲ ਏਜ ਵਾਸਤੇ ਆ, ਫਿਰ ਇੱਕ ਯੰਗ ਏਜ ਵਾਸਤੇ ਆ, ਫਿਰ ਇੱਕ ਓਲਡ ਏਜ ਵਾਸਤੇ ਆ। ਸੋ ਪੰਜ ਪਿਲਰਸ ਬਣਾਏ ਗਏ ਸੀ, ਹਰ ਤਰ੍ਹਾਂ ਦੀ, ਹਰ ਉਮਰ ਦਰਾਜ ਲੋਕਾਂ ਨੂੰ ਯਾਦ ਵਾਸਤੇ ਉਹਨਾਂ ਦੀ ਬਣਾਏ ਗਏ ਸੀ। ਪਰ ਤੁਸੀਂ ਇਹ ਦੇਖ ਲਓ ਕਿ ਉਸ ਪਿੱਲਰ ਦੀਆਂ ਵੀ ਟਾਈਲਾਂ ਟੁੱਟ ਗਈਆਂ ਨੇ, ਉੱਥੇ ਗੰਦਗੀ ਦਾ ਢੇਰ ਹੈ, ਹਰ ਪਾਸੇ ਪਿੱਪਲ ਦੇ ਬੂਟੇ ਉੱਗੇ ਆ, ਔਰ ਇਹ ਸਾਡਾ ਸਨਮਾਨ ਸਤਿਕਾਰ ਹੈ ਇਹਨਾਂ ਲੋਕਾਂ ਨੂੰ। ਸੋ ਇਸ ਕਰਕੇ ਮੇਰਾ ਉਹਨਾਂ ਦੇ ਪਰਿਵਾਰਾਂ ਦੇ ਨਾਲ ਵੀ ਰੋਸ਼ ਹੈ। ਜਦੋਂ 13 ਅਪ੍ਰੈਲ ਆਉਣੀ ਆ, Vaisakhi ਦਾ ਦਿਹਾੜਾ ਆਉਣਾ, Jalianwala Bagh ਮੈਸੇਕਰ ਦਾ ਸਮਾਂ ਆਉਣਾ, ਤਾਂ ਲੋਕ ਫਿਰ ਉਹਨੂੰ ਮੀਡੀਆ ਓਪਰਚੁਨਿਟੀ ਬਣਾਉਂਦੇ ਆ, ਵੀਡੀਓ ਓਪਰਚੁਨਿਟੀ ਬਣਾਉਂਦੇ ਆ, ਅਖਬਾਰਾਂ 'ਚ ਫੋਟੋ ਆ ਜਾਂਦੀਆਂ ਜੀ ਪਰਿਵਾਰਾਂ ਨੂੰ ਸਨਮਾਨਿਤ ਕੀਤਾ। ਜੇ ਸਰਕਾਰਾਂ ਨੇ ਇਹਨਾਂ ਚੀਜ਼ਾਂ ਨੂੰ ਸੰਭਾਲਿਆ ਨਹੀਂ, ਸੁਰੱਖਿਆ ਨਹੀਂ ਕੀਤੀ, ਪਰ ਉਸ ਤੋਂ ਬਾਅਦ ਪਰਿਵਾਰਾਂ ਦਾ ਕੋਈ ਫਰਜ਼ ਨਹੀਂ ਸੀ ਬਣਦਾ ਕਿ ਉਹ ਆ ਕੇ ਇੱਥੇ ਵਿਰੋਧ ਆਪਣਾ ਜ਼ਾਹਰ ਕਰਦੇ ਕਿ ਸਾਡੇ ਸ਼ਹੀਦਾਂ ਨੂੰ ਤੁਸੀਂ ਇਹ ਸਨਮਾਨ ਸਤਿਕਾਰ ਦੇ ਰਹੇ ਹੋ? ਫਿਰ ਇਹਦੇ ਵਿੱਚ ਬਹੁਤ ਵੱਡੀਆਂ ਅਨੋਮਲੀਜ਼ ਵੀ ਆ। ਕਾਰਨ ਇਹ ਆ ਕਿ ਨਾ ਤਾਂ ਇੱਥੇ ਕੋਈ ਸੁਵੀਨਰ ਹਾਲ ਬਣਿਆ, ਨਾ ਤੇ ਇੱਥੇ ਕੋਈ ਅਮਰ ਜੋਤੀ ਆ, ਨਾ ਇੱਥੇ ਕੋਈ ਇਸੇ ਤਰ੍ਹਾਂ ਦਾ ਕੋਈ ਮਿਊਜ਼ੀਅਮ ਆ ਜਿੱਥੇ ਆ ਕੇ ਲੋਕ ਨਤਮਸਤਕ ਹੋਣ, ਗੱਲਬਾਤ ਕਰਨ, ਕੋਈ ਇਹਦੀ ਯਾਦ ਨੂੰ ਆਪਣਾ ਤਾਜ਼ਾ ਕਰਨ, ਇਮਾਨ ਤਾਜ਼ਾ ਕਰਨ। ਸੋ ਇਹ ਸਾਰੀਆਂ ਚੀਜ਼ਾਂ ਦੀ ਘਾਟ ਹੋਣ ਦੇ ਨਾਲ ਨਾਲ ਲੋਕਾਂ ਨੂੰ ਤਾਂ ਇਹ ਨਹੀਂ ਪਤਾ ਲੱਗਦਾ ਕਿ ਇਹ ਮੈਮੋਰੀਅਲ ਜਿਹੜਾ ਬਣਾਇਆ ਕਿਸ ਕਰਕੇ ਬਣਾਇਆ, ਇਹਦਾ ਪਰਪਸ ਕੀ ਆ। ਇਹੋ ਹੀ ਕਾਰਨ ਬਣ ਗਿਆ ਕਿ ਇਹ ਮੈਮੋਰੀਅਲ ਚੋਰਾਂ ਦਾ, ਨਸ਼ੇੜੀਆਂ ਦਾ, ਆਸ਼ਕਾਂ ਦਾ ਔਰ ਐਂਟੀ ਸੋਸ਼ਲ ਬੈਡ ਐਲੀਮੈਂਟਸ ਦਾ ਅੱਡਾ ਬਣ ਕੇ ਰਹਿ ਗਿਆ। ਇੱਥੇ ਕੋਈ ਸਿਕਿਉਰਿਟੀ ਪਰਸਨਲ ਵੀ ਮੌਜੂਦ ਨਹੀਂ ਆ, ਜਿੱਥੇ ਅੱਜ ਤੁਸੀਂ ਦੇਖਿਆ ਪੂਰੇ ਪੰਜਾਬ ਦੇ ਵਿੱਚ ਫਾਕੇ, ਚਾਕੇ, ਨਾਕੇ, ਡਾਕੇ ਔਰ ਧਮਾਕਿਆਂ ਦਾ ਮਾਹੌਲ ਬਣ ਗਿਆ। ਖੁਦਾ ਨਾ ਖਾਸਤਾ ਇਦਾਂ ਦੇ ਮੈਮੋਰੀਅਲ ਦੇ ਉੱਤੇ ਕੋਈ ਅਣਸੁਖਾਵੀਂ ਘਟਨਾ ਕੱਲ੍ਹ ਨੂੰ ਵਾਪਰ ਜਾਂਦੀ ਆ ਤੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਸਾਡੇ ਪੰਜਾਬ ਦੀ ਔਰ ਦੇਸ਼ ਦੀ ਬਦਨਾਮੀ ਹੋਊਗੀ। ਸੋ ਇਸ ਕਰਕੇ ਅਲਟੀਮੇਟਲੀ ਅਜੇ ਵੀ ਸਮਝਦਾ ਮੈਂ ਕਿ ਕੁਝ ਟਾਈਮ ਹੈਗਾ 13 ਅਪ੍ਰੈਲ ਆਉਣ ਦੇ ਵਿੱਚ, ਕੁਝ ਘੰਟੇ ਬਾਕੀ ਨੇ। ਇੱਥੇ ਲੀਡਰਾਂ ਨੂੰ ਆ ਕੇ ਇਹਦੀ ਸਾਰ ਲੈਣੀ ਚਾਹੀਦੀ ਆ, ਸਾਫ਼ ਸਫਾਈ ਕਰਾਉਣੀ ਚਾਹੀਦੀ ਆ, ਸੁਰੱਖਿਆ ਦੇ ਪ੍ਰਬੰਧ ਕਰਾਉਣੇ ਚਾਹੀਦੇ ਆ, ਪਰ ਸ਼ਹੀਦਾਂ ਦੀ ਇਦਾਂ ਦੀ ਹੋ ਰਹੀ ਬੇਕਦਰੀ, ਬੇਹੁਰਮਤੀ ਔਰ ਬੇਅਦਬੀ ਨੂੰ ਰੋਕਣਾ ਚਾਹੀਦਾ।
ਸੋ ਬਿਲਕੁਲ ਰੋਕਣਾ ਚਾਹੀਦਾ। ਜਦੋਂ 13 ਅਪ੍ਰੈਲ ਆਂਦੀ ਹੈ ਤੇ ਅਸੀਂ ਸ਼ਹੀਦਾਂ ਨੂੰ ਯਾਦ ਜ਼ਰੂਰ ਕਰਦੇ ਹਾਂ, ਲੇਕਿਨ ਉਹਨਾਂ ਦੀ ਜਿਹੜੀ ਯਾਦਗਾਰ ਬਣਾਈ ਆ ਉਸ ਵੱਲ ਕਿਸੇ ਦਾ ਧਿਆਨ ਨਹੀਂ ਹੈ। ਹਾਲਾਂਕਿ ਇਸ ਯਾਦਗਾਰ ਨੂੰ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਬਣਾਇਆ ਗਿਆ ਸੀ। ਜਦੋਂ 2017 ਸਰਕਾਰ ਆਈ ਸੀ, 2021 ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਵੱਲੋਂ ਖੁਦ ਇਸ ਯਾਦਗਾਰ ਦਾ ਸ਼ੁਭਾਰੰਭ ਕੀਤਾ ਗਿਆ ਸੀ, ਲੇਕਿਨ ਉਸ ਤੋਂ ਬਾਅਦ ਨਾ ਤੇ ਕਾਂਗਰਸ ਸਰਕਾਰ ਨੂੰ ਤੇ ਨਾ ਹੀ ਉਸ ਤੋਂ ਬਾਅਦ ਜਿਹੜੀ ਆਈ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਨੇ ਇਸ ਵੱਲ ਧਿਆਨ ਦਿੱਤਾ ਤੇ ਅੱਜ ਯਾਦਗਾਰ ਦੇ ਹਾਲਾਤ ਬੁਰੇ ਆ। ਲੋਕ ਇਸ ਜਗ੍ਹਾ ਤੇ ਜ਼ਰੂਰ ਚੋਰ ਆਂਦੇ ਆ, ਸਮਾਨ ਚੋਰੀ ਕਰਕੇ ਲੈ ਗਏ ਆ, ਲੇਕਿਨ ਇਸ ਦਾ ਵਾਲੀ ਵਾਰਸ ਕੋਈ ਨਹੀਂ ਹੈ। ਸੋ ਅਸੀਂ ਵੀ ਇਹੋ ਹੀ ਕਵਾਂਗੇ ਕਿ ਸਰਕਾਰ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ। ਅਮਿਤ ਸ਼ਰਮਾ, Punjab Tak, Amritsar.